ਬਠਿੰਡਾ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਿੰਡ ਬੁਢਲਾਡੇ ਵਿਖੇ ਚੱਲ ਰਹੇ ਗੈਰ ਮਾਨਤਾ ਪ੍ਰਾਪਤ ਨਸ਼ਾ ਕੇਂਦਰ ਦਾ ਪਰਦਾਫਾਸ਼ ਕੀਤਾ ਗਿਆ ਅਤੇ ਛਾਪੇਮਾਰੀ ਕਰਕੇ ਅਠੱਤੀ ਨੌਜਵਾਨ ਰੈਸਕਿਊ ਕੀਤੇ ਗਏ ਹਨ ਅਤੇ ਨਸ਼ਾ ਛੁਡਾਊ ਕੇਂਦਰ ਵਿੱਚੋਂ ਪਾਬੰਦੀਸ਼ੁਦਾ ਦਵਾਈਆਂ ਬਰਾਮਦ ਕੀਤੀਆਂ ਗਈਆਂ ਹਨ। ਜਾਣਕਾਰੀ ਦਿੰਦੇ ਹੋਏ ਨਾਇਬ ਤਹਿਸੀਲਦਾਰ ਪ੍ਰਿੰਸੀਪੀਤ ਸਿੰਘ ਨੇ ਦੱਸਿਆ ਕਿ ਡਿਪਟੀ ਕਮਿਸ਼ਨਰ ਬਠਿੰਡਾ ਸ਼ੌਕਤ ਅਹਿਮਦ ਪਰੇ ਦੀਆਂ ਹਦਾਇਤਾਂ ਤੇ ਇੱਕ ਟੀਮ ਦਾ ਗਠਨ ਕੀਤਾ ਗਿਆ ਸੀ, ਜਿਸ ਵਿੱਚ ਸਿਵਲ ਅਤੇ ਸਿਹਤ ਵਿਭਾਗ ਦੇ ਅਧਿਕਾਰੀ ਸ਼ਾਮਿਲ ਕੀਤੇ ਗਏ। ਇਸ ਟੀਮ ਵੱਲੋਂ ਬਠਿੰਡਾ ਦੇ ਪਿੰਡ ਬੁਢਲਾਡੇ ਵਿਖੇ ਛਾਪੇਮਾਰੀ ਕੀਤੀ ਗਈ, ਜਿੱਥੇ ਗੈਰ ਮਾਨਤਾ ਪ੍ਰਾਪਤ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀ, ਜਿੱਥੇ ਵੱਡੀ ਗਿਣਤੀ ਵਿੱਚ ਕਾਫੀ ਗੈਰ ਮਾਨਤਾ ਪ੍ਰਾਪਤ ਦਵਾਈਆਂ ਪਾਈਆਂ ਗਈਆਂ ਅਤੇ ਅਠੱਤੀ ਨੌਜਵਾਨਾਂ ਦਾ ਰੈਸਕਿਊ ਕੀਤਾ ਗਿਆ ਹੈ, ਜੋ ਇਸ ਨਸ਼ਾ ਛੁਡਾਊ ਕੇਂਦਰ ਵਿੱਚ ਨਸ਼ਾ ਛੱਡਣ ਲਈ ਭਰਤੀ ਹੋਏ ਸਨ। ਉਹਨਾਂ ਨੇ ਕਿਹਾ ਕਿ ਇਸ ਰੈਸਕਿਊ ਕੀਤੇ ਨੌਜਵਾਨਾਂ ਨੂੰ ਸਰਕਾਰੀ ਹਸਪਤਾਲ ਦੇ ਨਸ਼ਾ ਛੁਡਾਊ ਕੇਂਦਰ ਵਿੱਚ ਭਰਤੀ ਕਰਵਾਇਆ ਜਾ ਰਿਹਾ ਹੈ। ਸਿਹਤ ਵਿਭਾਗ ਦੀ ਟੀਮ ਨੂੰ ਵੱਡੀ ਗਿਣਤੀ ਵਿੱਚ ਨਸ਼ਾ ਛੁਡਾਊ ਕੇਂਦਰ ਵਿੱਚੋਂ ਪਾਬੰਦੀਸ਼ੁਦਾ ਦਵਾਈਆਂ ਬਰਾਮਦ ਹੋਈਆਂ ਹਨ ਅਤੇ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਦੀ ਰਿਪੋਰਟ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਦਿੱਤੀ ਗਈ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਾ ਛੁਡਾਊ ਕੇਂਦਰ ਚਲਾਉਣ ਵਾਲੇ ਅਤੇ ਪ੍ਰਾਪਰਟੀ ਦੇ ਮਾਲਕ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਸਰ, ਅ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ ਜਿਹੜੀ ਤੁਸੀਂ ਅੱਜ ਰੇਡ ਕੀਤੀ ਹੈ?
ਮੈਂ ਨਾਇਬ ਤਹਿਸੀਲਦਾਰ ਬਠਿੰਡਾ ਪੋਸਟਡ ਹਾਂ ਜੀ, ਪੈਂਸਪ੍ਰੀਤ ਸਿੰਘ ਨਾਮ ਹੈ ਮੇਰਾ।
ਠੀਕ ਹੈ।
ਅੱਜ ਅਸੀਂ ਇੱਕ ਮਲਟੀ ਮੈਂਬਰ ਟੀਮ ਬਣੀ ਸੀ ਡੀਸੀ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਅਸੀਂ ਅੱਜ ਬੁਢਲਾਡੇ ਵਾਲਾ ਪਿੰਡ 'ਚ ਰੇਡ ਕੀਤੀ ਸੀ ਡੀ ਐਡਿਕਸ਼ਨ ਸੈਂਟਰ ਦੇ ਉੱਤੇ, ਤੇ ਉਰੇ ਆ ਕੇ ਸਾਨੂੰ ਬਥੇਰੀਆਂ ਕਮੀਆਂ ਪੇਸ਼ੀਆਂ ਮਿਲੀਆਂ ਤੇ ਉਹਦੀ ਅੱਗੇ ਕਾਰਵਾਈ ਚੱਲ ਰਹੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅ, ਸਰ, ਇਹ ਅ, ਜਿਹੜਾ ਹੈਗਾ ਲਾਇਸੈਂਸ ਸ਼ੁਦਾ ਜਾਂ ਪਤਾ ਲੱਗਿਆ ਕੁਛ ਇਹਨਾਂ ਕੋਲ ਡਾਕੂਮੈਂਟਸ ਹੈਗੇ ਜਾਂ ਨਹੀਂ?
ਨਹੀਂ, ਇਹਨਾਂ ਕੋਲ ਲਾਇਸੈਂਸ ਨਹੀਂ ਸੀ, ਬਿਨਾਂ ਲਾਇਸੈਂਸ ਤੋਂ ਆਪਰੇਟ ਕਰ ਰਹੇ ਸੀ।
ਅ, ਕਿ ਕਿੰਨੇ ਪੇਸ਼ੈਂਟ ਜਿਹੜੇ ਰਿਕਵਰ ਕੀਤੇ ਗਏ?
ਇਹਨਾਂ ਕੋਲ ਅਠੱਤੀ ਪੇਸ਼ੈਂਟਸ ਐਡਮਿਟ ਸੀਗੇ ਜੀ।
ਠੀਕ ਹੈ ਸਰ, ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਅੱਗੇ ਅਸੀਂ ਜੋ ਇੱਕ ਜੁਆਇੰਟ ਰਿਪੋਰਟ ਬਣਾਈ ਜਾਏਗੀ ਜੀ, ਉਹ ਡੀਸੀ ਸਾਹਿਬ ਨੂੰ ਡਿਟੇਲ ਰਿਪੋਰਟ ਪੇਸ਼ ਕੀਤੀ ਜਾਊਗੀ ਤੇ ਜਿਹੜੀ ਐਫ ਆਈ ਆਰ ਵਗੈਰਾ ਜੋ ਬਣਦੀ ਹੈ, ਉਹ ਪ੍ਰਾਪਰਟੀ ਦਾ ਓਨਰ ਹੋ ਗਿਆ ਜਾਂ ਜਿਹੜਾ ਸੁਸਾਇਟੀ ਨੂੰ ਚਲਾ ਰਿਹਾ ਸੀ, ਸੈਂਟਰ ਨੂੰ ਚਲਾ ਰਿਹਾ ਸੀ, ਉਸ ਦੇ ਉੱਪਰ ਕੀਤੀ ਜਾਏਗੀ।
ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ। ਕੀ ਇਸ ਤਰ੍ਹਾਂ ਹੀ ਚਲਾ ਸਕਦੇ ਆ ਜੀ ਇਹ?
ਨਹੀਂ, ਐਵੇਂ ਕਿਵੇਂ ਚਲਾ ਸਕਦੇ? ਤਾਂ ਲਾਅ ਦੇ ਅਕੋਰਡਿੰਗ ਹੀ ਸਾਰੀ ਜਿਹੜੀ ਪ੍ਰੋਵੀਜ਼ਨਸ ਬਣੀਆਂ ਹੋਈਆਂ ਉਹ ਰੈਗੂਲਰ।
ਠੀਕ ਹੈ। ਠੀਕ ਹੈ। ਹੋਰ ਕੀ ਕੀ ਕਮੀਆਂ ਤੁਹਾਨੂੰ ਦੇਖਣ ਨੂੰ ਮਿਲੀਆਂ?
ਹੋਰ ਸੀਗੀਆਂ ਜੀ ਕੁਝ ਸਬਸਟੈਂਸਸ ਵਗੈਰਾ ਵੀ ਪ੍ਰੋਹਿਬਿਟਡ ਸੀਗੀਆਂ, ਜਿਹੜੀ ਟੈਬਲੇਟਸ ਉਹ ਵੀ ਪਾਈਆਂ ਗਈਆਂ ਤੇ ਹੋਰ ਕਾਰਵਾਈਆਂ ਮਤਲਬ ਜਿਹੜੀਆਂ ਅਲੱਗ-ਅਲੱਗ ਧਾਰਾਵਾਂ ਕਾਨੂੰਨ ਦੀਆਂ, ਚਾਹੇ ਚਾਰ ਸੌ ਬੀਸੀ ਦਾ ਹੋ ਗਿਆ ਜਿਵੇਂ ਵੀ, ਉਹ ਸਾਰੀਆਂ ਕਾਰ ਕੀਤੀਆਂ ਜਾਣਗੀਆਂ, ਇਲੀਗਲ ਕਨਫਾਈਨਮੈਂਟ ਲਗਾ ਲਓ ਚਾਹੇ।
ਠੀਕ ਹੈ। Thank you.
Aone punjabi T V ਦੇ ਲਈ ਬਠਿੰਡਾ ਤੋਂ ਹਰਮਿੰਦਰ ਅਵਿਨਾਸ਼ ਦੀ ਰਿਪੋਰਟ। ਬਠਿੰਡਾ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਿੰਡ ਬੁਢਲਾਡੇ ਵਿਖੇ ਚੱਲ ਰਹੇ ਗੈਰ ਮਾਨਤਾ ਪ੍ਰਾਪਤ ਨਸ਼ਾ ਕੇਂਦਰ ਦਾ ਪਰਦਾਫਾਸ਼ ਕੀਤਾ ਗਿਆ ਅਤੇ ਛਾਪੇਮਾਰੀ ਕਰਕੇ ਅਠੱਤੀ ਨੌਜਵਾਨ ਰੈਸਕਿਊ ਕੀਤੇ ਗਏ ਹਨ ਅਤੇ ਨਸ਼ਾ ਛੁਡਾਊ ਕੇਂਦਰ ਵਿੱਚੋਂ ਪਾਬੰਦੀਸ਼ੁਦਾ ਦਵਾਈਆਂ ਬਰਾਮਦ ਕੀਤੀਆਂ ਗਈਆਂ ਹਨ। ਜਾਣਕਾਰੀ ਦਿੰਦੇ ਹੋਏ ਨਾਇਬ ਤਹਿਸੀਲਦਾਰ ਪ੍ਰਿੰਸੀਪੀਤ ਸਿੰਘ ਨੇ ਦੱਸਿਆ ਕਿ ਡਿਪਟੀ ਕਮਿਸ਼ਨਰ ਬਠਿੰਡਾ ਸ਼ੌਕਤ ਅਹਿਮਦ ਪਰੇ ਦੀਆਂ ਹਦਾਇਤਾਂ ਤੇ ਇੱਕ ਟੀਮ ਦਾ ਗਠਨ ਕੀਤਾ ਗਿਆ ਸੀ, ਜਿਸ ਵਿੱਚ ਸਿਵਲ ਅਤੇ ਸਿਹਤ ਵਿਭਾਗ ਦੇ ਅਧਿਕਾਰੀ ਸ਼ਾਮਿਲ ਕੀਤੇ ਗਏ। ਇਸ ਟੀਮ ਵੱਲੋਂ ਬਠਿੰਡਾ ਦੇ ਪਿੰਡ ਬੁਢਲਾਡੇ ਵਿਖੇ ਛਾਪੇਮਾਰੀ ਕੀਤੀ ਗਈ, ਜਿੱਥੇ ਗੈਰ ਮਾਨਤਾ ਪ੍ਰਾਪਤ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀ, ਜਿੱਥੇ ਵੱਡੀ ਗਿਣਤੀ ਵਿੱਚ ਕਾਫੀ ਗੈਰ ਮਾਨਤਾ ਪ੍ਰਾਪਤ ਦਵਾਈਆਂ ਪਾਈਆਂ ਗਈਆਂ ਅਤੇ ਅਠੱਤੀ ਨੌਜਵਾਨਾਂ ਦਾ ਰੈਸਕਿਊ ਕੀਤਾ ਗਿਆ ਹੈ, ਜੋ ਇਸ ਨਸ਼ਾ ਛੁਡਾਊ ਕੇਂਦਰ ਵਿੱਚ ਨਸ਼ਾ ਛੱਡਣ ਲਈ ਭਰਤੀ ਹੋਏ ਸਨ। ਉਹਨਾਂ ਨੇ ਕਿਹਾ ਕਿ ਇਸ ਰੈਸਕਿਊ ਕੀਤੇ ਨੌਜਵਾਨਾਂ ਨੂੰ ਸਰਕਾਰੀ ਹਸਪਤਾਲ ਦੇ ਨਸ਼ਾ ਛੁਡਾਊ ਕੇਂਦਰ ਵਿੱਚ ਭਰਤੀ ਕਰਵਾਇਆ ਜਾ ਰਿਹਾ ਹੈ। ਸਿਹਤ ਵਿਭਾਗ ਦੀ ਟੀਮ ਨੂੰ ਵੱਡੀ ਗਿਣਤੀ ਵਿੱਚ ਨਸ਼ਾ ਛੁਡਾਊ ਕੇਂਦਰ ਵਿੱਚੋਂ ਪਾਬੰਦੀਸ਼ੁਦਾ ਦਵਾਈਆਂ ਬਰਾਮਦ ਹੋਈਆਂ ਹਨ ਅਤੇ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਦੀ ਰਿਪੋਰਟ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਦਿੱਤੀ ਗਈ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਾ ਛੁਡਾਊ ਕੇਂਦਰ ਚਲਾਉਣ ਵਾਲੇ ਅਤੇ ਪ੍ਰਾਪਰਟੀ ਦੇ ਮਾਲਕ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਸਰ, ਅ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜੀ ਤੁਸੀਂ ਅੱਜ ਰੇਡ ਕੀਤੀ ਹੈ?
ਮੈਂ ਨਾਇਬ ਤਹਿਸੀਲਦਾਰ ਬਠਿੰਡਾ ਪੋਸਟਡ ਹਾਂ ਜੀ, ਪੈਂਸਪ੍ਰੀਤ ਸਿੰਘ ਨਾਮ ਹੈ ਮੇਰਾ।
ਠੀਕ ਹੈ।
ਅੱਜ ਅਸੀਂ ਇੱਕ ਮਲਟੀ ਮੈਂਬਰ ਟੀਮ ਬਣੀ ਸੀ ਡੀਸੀ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਅਸੀਂ ਅੱਜ ਬੁਢਲਾਡੇ ਵਾਲਾ ਪਿੰਡ 'ਚ ਰੇਡ ਕੀਤੀ ਸੀ ਡੀ ਐਡਿਕਸ਼ਨ ਸੈਂਟਰ ਦੇ ਉੱਤੇ, ਤੇ ਉਰੇ ਆ ਕੇ ਸਾਨੂੰ ਬਥੇਰੀਆਂ ਕਮੀਆਂ ਪੇਸ਼ੀਆਂ ਮਿਲੀਆਂ ਤੇ ਉਹਦੀ ਅੱਗੇ ਕਾਰਵਾਈ ਚੱਲ ਰਹੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅ, ਸਰ, ਇਹ ਅ, ਜਿਹੜਾ ਹੈਗਾ ਲਾਇਸੈਂਸ ਸ਼ੁਦਾ ਜਾਂ ਪਤਾ ਲੱਗਿਆ ਕੁਛ ਇਹਨਾਂ ਕੋਲ ਡਾਕੂਮੈਂਟਸ ਹੈਗੇ ਜਾਂ ਨਹੀਂ?
ਨਹੀਂ, ਇਹਨਾਂ ਕੋਲ ਲਾਇਸੈਂਸ ਨਹੀਂ ਸੀ, ਬਿਨਾਂ ਲਾਇਸੈਂਸ ਤੋਂ ਆਪਰੇਟ ਕਰ ਰਹੇ ਸੀ।
ਅ, ਕਿ ਕਿੰਨੇ ਪੇਸ਼ੈਂਟ ਜਿਹੜੇ ਰਿਕਵਰ ਕੀਤੇ ਗਏ?
ਇਹਨਾਂ ਕੋਲ ਅਠੱਤੀ ਪੇਸ਼ੈਂਟਸ ਐਡਮਿਟ ਸੀਗੇ ਜੀ।
ਠੀਕ ਹੈ ਸਰ, ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਅੱਗੇ ਅਸੀਂ ਜੋ ਇੱਕ ਜੁਆਇੰਟ ਰਿਪੋਰਟ ਬਣਾਈ ਜਾਏਗੀ ਜੀ, ਉਹ ਡੀਸੀ ਸਾਹਿਬ ਨੂੰ ਡਿਟੇਲ ਰਿਪੋਰਟ ਪੇਸ਼ ਕੀਤੀ ਜਾਊਗੀ ਤੇ ਜਿਹੜੀ ਐਫ ਆਈ ਆਰ ਵਗੈਰਾ ਜੋ ਬਣਦੀ ਹੈ, ਉਹ ਪ੍ਰਾਪਰਟੀ ਦਾ ਓਨਰ ਹੋ ਗਿਆ ਜਾਂ ਜਿਹੜਾ ਸੁਸਾਇਟੀ ਨੂੰ ਚਲਾ ਰਿਹਾ ਸੀ, ਸੈਂਟਰ ਨੂੰ ਚਲਾ ਰਿਹਾ ਸੀ, ਉਸ ਦੇ ਉੱਪਰ ਕੀਤੀ ਜਾਏਗੀ।
ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ। ਕੀ ਇਸ ਤਰ੍ਹਾਂ ਹੀ ਚਲਾ ਸਕਦੇ ਆ ਜੀ ਇਹ?
ਨਹੀਂ, ਐਵੇਂ ਕਿਵੇਂ ਚਲਾ ਸਕਦੇ ਹੋ? ਤਾਂ ਲਾਅ ਦੇ ਅਕੋਰਡਿੰਗ ਹੀ ਸਾਰੀ ਜਿਹੜੀ ਪ੍ਰੋਵੀਜ਼ਨਸ ਬਣੀਆਂ ਹੋਈਆਂ ਉਹ
ਠੀਕ ਹੈ। ਠੀਕ ਹੈ, ਹੋਰ ਕੀ ਕੀ ਕਮੀਆਂ ਤੁਹਾਨੂੰ ਦੇਖਣ ਨੂੰ ਮਿਲੀਆਂ?
ਹੋਰ ਸੀਗੀਆਂ ਜੀ, ਕੁਝ ਸਬਸਟੈਂਸਸ ਵਗੈਰਾ ਵੀ ਪ੍ਰੋਹਿਬਿਟਡ ਸੀਗੀਆਂ, ਜਿਹੜੀਆਂ ਟੈਬਲੇਟਸ ਉਹ ਵੀ ਪਾਈਆਂ ਗਈਆਂ ਤੇ ਹੋਰ ਕਾਰਵਾਈਆਂ, ਮਤਲਬ ਜਿਹੜੀਆਂ ਅਲੱਗ-ਅਲੱਗ ਧਾਰਾਵਾਂ ਕਾਨੂੰਨ ਦੀਆਂ, ਚਾਹੇ ਚਾਰ ਸੌ ਵੀਹ ਦਾ ਹੋ ਗਿਆ ਜਿਵੇਂ ਵੀ, ਉਹ ਸਾਰੀਆਂ ਕਾਰ ਕੀਤੀਆਂ ਜਾਣਗੀਆਂ, ਇਲੀਗਲ ਕਨਫਾਈਨਮੈਂਟ ਲਗਾ ਲਓ ਚਾਹੇ।
ਠੀਕ ਹੈ। Thank you.
Aone Punjabi T V ਦੇ ਲਈ ਬਠਿੰਡਾ ਤੋਂ ਹਰਮਿੰਦਰ ਅਵਿਨਾਸ਼ ਦੀ ਰਿਪੋਰਟ।